ਮੈਂ ਦੇਖਿਆ ਹੁਣ ਜਦੋਂ ਹੜ੍ਹ ਸੁੱਕ ਗਿਆ ਤੇ BJP ਨੇ ਨਵੀਆਂ ਫਤੂਹੀਆਂ ਪਾ ਕੇ ਤੇ Gucci Flora ਦਾ ਲਾ ਕੇ ਸੈਂਟ ਤੇ ਗਲੀ ਗਲੀ ਫਿਰ ਰਹੀ ਕਿ ਦੇਖੋ ਜੀ, ਇਹ ਸਰਕਾਰ ਨੂੰ ਇੱਥੋਂ ਕੰਮ ਸ਼ੁਰੂ ਕਰਨਾ ਚਾਹੀਦਾ, ਗਰਾਊਂਡ ਤੇ ਪੂਰਾ ਮੁਕਾਉਣਾ ਚਾਹੀਦਾ। ਤੁਹਾਨੂੰ ਕੁਛ ਨਹੀਂ ਕਰਨਾ ਕੰਮ ਦਾ, ਤੁਹਾਨੂੰ ਕੁਛ ਨਹੀਂ ਕਰਨਾ ਕੰਮ ਦਾ। ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਕਾਰ ਨਹੀਂ ਛੱਡੀ ਆਪਣੀ, ਆਪਣਾ ਮੋਟਰਸਾਈਕਲ ਨਹੀਂ ਕਿਸੇ ਨੂੰ ਦਿੱਤਾ ਹੋਣਾ ਕਿ ਯਾਰ ਕਿਸੇ ਨੂੰ। ਉਹ ਹੈਲੀਕਾਪਟਰ ਛੱਡ ਗਿਆ ਸਾਡਾ ਮੁੱਖ ਮੰਤਰੀ ਕਿ ਲੋਕਾਂ ਦੀ ਸਹੂਲਤ ਵਾਸਤੇ, ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ
ਦਾ ਅਸੀਂ ਅਚਾਰ ਥੋੜੀ ਪਾਉਣਾ ਸੀਗਾ, ਗਰਾਊਂਡ ਲੈਵਲ ਦੇ ਉੱਤਰਦੇ, ਲੋਕਾਂ ਦੇ ਵਿੱਚ ਜਾਂਦੇ, ਇਹਨਾਂ ਦਾ ਨੁਕਸਾਨ, ਲੋਕਾਂ ਦਾ ਨੁਕਸਾਨ ਜਿਹੜਾ ਹੋਇਆ ਸੀਗਾ, ਉਹ ਕੁਝ ਹੈਲੀਕਾਪਟਰ ਆਂਦੇ ਸੀਗੇ ਜਿਹੜੇ ਲੋਕਾਂ ਦੇ ਤੁਹਾਡੀਆਂ ਪੈਲੀਆਂ ਸੀਗੀਆਂ, ਉਹ ਭਰਿਆ
ਨਹੀਂ। ਗਰਾਊਂਡ ਲੈਵਲ ਗਰਾਊਂਡ ਲੈਵਲ ਤੇ ਉਤਰੇ ਨਹੀਂ, ਗਰਾਊਂਡ ਲੈਵਲ ਤੇ ਉਤਰੇ ਨਹੀਂ, ਨਹੀਂ ਸਰਕਾਰ ਨਹੀਂ, ਨਹੀਂ ਸਰਕਾਰ ਗਰਾਊਂਡ ਨਾ ਨੇ ਸਰਕਾਰ ਗਰਾਊਂਡ ਲੈਵਲ ਤੇ ਉਤਰੀ ਹੈ। ਸਾਡੇ ਮੰਤਰੀ ਲਾਲ ਚੰਦ ਕਟਾਰੂਚੱਕ ਭੋਏ ਹਲਕੇ ਦੇ ਵਿੱਚ ਜਿੰਨਾ ਨੁਕਸਾਨ ਹੋਇਆ ਤੁਸੀਂ ਦੇਖ ਸਕਦੇ ਹੋ, ਕੋਲੀਆਂ ਤੋਂ ਲੈ ਕੇ ਥੱਲੇ ਬਬਿਆਲ ਤੱਕ ਜਿੰਨੇ ਲੋਕਾਂ ਦਾ ਨੁਕਸਾਨ ਹੋਇਆ, ਮੰਤਰੀ ਆਪ ਘਰ ਘਰ ਗਏ ਆ, ਉਹਨਾਂ ਦਾ ਪੂਰਾ ਪਰਿਵਾਰ ਮੇਰੇ ਹਲਕੇ 'ਚ ਉਹਨਾਂ ਨੇ ਰਾਸ਼ਨ ਭੇਜਿਆ। ਮੈਨੂੰ ਕਿ ਲੱਗਦਾ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਮੰਤਰੀ ਨੇ ਪੈਰੀਂ ਜੁੱਤੀ ਨਹੀਂ ਪਾਈ। ਸਾਡਾ ਮੁੱਖ ਮੰਤਰੀ ਵਿੱਚ ਚਾਰ ਦਿਨ ਹਸਪੀਟਲ ਰਿਹਾ, ਉਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਵਿੱਚ ਜਾ ਜਾ ਕੇ, ਬੰਨਾਂ ਤੇ, ਨਹਿਰਾਂ ਤੇ ਜਾ ਜਾ ਕੇ ਲੋਕਾਂ ਦੀ। ਫਿਰ ਉਹ ਲੀਡਰ ਜਿਹੜੀਆਂ ਆਪਣੀਆਂ ਫੇਸਬੁੱਕਾਂ ਤੇ ਮੋਬਾਈਲ ਤੇ ਪਾਉਂਦੇ ਸੀ ਸਾਡਾ ਹਲਕਾ ਸਾਡਾ ਪਰਿਵਾਰ, ਉਹ ਇਦਾਂ ਮੋਬਾਈਲ ਤੇ ਪਾਣਾ ਸੀ ਬਸ, ਉਹ ਲੋਕ ਲੋਕਾਂ ਨੂੰ ਲੋਕਾਂ ਨੂੰ ਦੱਸਣਾ ਸੀ।
ਪਰ ਉੱਥੇ ਤੁਹਾਡੀ ਤੁਹਾਡੇ ਉੱਥੇ ਤੇ ਆਮ ਆਦਮੀ ਪਾਰਟੀ ਨਹੀਂ, ਉੱਥੇ ਤਾਂ ਤੁਹਾਡੇ ਆਮ ਆਦਮੀ ਵਸਣਾ ਲੋਕ ਵੀ ਕਿਹਾ ਗਿਆ।
ਅੱਜ ਕਿੱਥੇ ਮਰ ਗਏ ਉਹ? ਉਹ ਕੋਈ BJP ਦਾ ਨਹੀਂ ਲੱਭਿਆ, ਕੋਈ ਕਾਂਗਰਸ ਦਾ ਨਹੀਂ ਲੱਭਿਆ, ਸਵਾ ਲਾਲ ਚੰਦ ਕਟਾਰੂਚੱਕ ਤੋਂ ਇਲਾਵਾ ਕੋਈ ਲੀਡਰ ਨਹੀਂ ਲੱਭਿਆ, ਕੋਈ ਐਮਐਲਏ ਨਹੀਂ ਲੱਭਿਆ। ਅੱਜ ਕਿੱਥੇ? ਉਹ ਭੋਏ ਹਲਕੇ ਦੇ ਵਿੱਚ ਕੰਮ ਕੀਤਾ, ਜ਼ਿਲ੍ਹੇ ਪਠਾਨਕੋਟ 'ਚ ਕੰਮ ਕੀਤਾ, ਪੂਰੇ ਪੰਜਾਬ 'ਚ ਸਾਨੂੰ ਕੋਈ ਲੀਡਰ ਨਹੀਂ ਲੱਭਿਆ, ਸਾਨੂੰ ਕੋਈ ਪੰਜਾਬ 'ਚ ਲੀਡਰ ਨਹੀਂ ਲੱਭਿਆ, ਨਾ ਕਾਂਗਰਸ ਦਾ ਲੱਭਿਆ ਨਾ BJP ਦਾ ਲੱਭਿਆ।
ਤੁਸੀਂ ਕਹਿੰਦੇ ਤੁਸੀਂ ਕਹਿੰਦੇ ਤੁਸੀਂ ਕਹਿੰਦੇ ਕਿ BJP ਨਜ਼ਰ ਨਹੀਂ ਆਈ, ਕਾਂਗਰਸ ਨਜ਼ਰ ਨਹੀਂ ਆਈ, ਸਿਰਫ ਮੇਰੀ ਗੱਲ ਸੁਣੋ ਪਹਿਲਾਂ।
ਔਰ ਸਾਡੇ ਲੀਡਰਾਂ ਨੇ, ਸਾਡੀ ਸਰਕਾਰ ਨੇ ਜੋ ਲੋਕਾਂ ਵਾਸਤੇ ਕੰਮ ਕੀਤਾ, ਜਿੰਨੀ ਮਦਦ ਕੀਤੀ ਹੈ, ਕਿਸੇ ਪਾਰਟੀ ਨੇ ਨਹੀਂ ਕੀਤੀ, ਕਿਸੇ ਪਾਰਟੀ ਨੇ ਕੀਤੀ, ਨਾ ਕੋਈ ਸਾਨੂੰ ਲਾ ਕੇ ਨੀਲੀਆਂ ਪੀਲੀਆਂ ਸ਼ਰਟਾਂ ਤੇ ਪਾ ਕੇ ਫਤੂਹੀਆਂ ਦੇ ਆ ਕੇ ਹੁਣ ਸਰਵੇ ਕਰਨ।
ਮੰਤਰੀ ਤੁਹਾਡੇ ਲੀਡਰ ਕਹਿ ਰਹੇ ਆ, ਤੁਹਾਡੇ ਲੀਡਰ ਕਹਿ ਰਹੇ ਕਿ ਸਾਰੀ ਜਿਹੜੀ ਜ਼ਮਾਨਤ ਆਮ ਆਦਮੀ ਪਾਰਟੀ ਲਈ ਆਏ ਨੇ।
ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਹੀ ਨਾਲ ਫੜ ਫੜ ਕੇ ਬੋਰੂ ਆਪਣੇ ਮੋਢਿਆਂ ਤੇ ਚੁੱਕ ਚੁੱਕ ਕੇ ਬੰਨ ਬੰਨਿਆ, ਜਾਓ ਕੋਲੀਆਂ ਦੇ ਸਾਰਾ ਅੱਡਾ ਰੁੜ ਗਿਆ ਸੀ। ਕੋਈ ਐਮਐਲਏ ਕੋਈ ਮੰਤਰੀ ਦੱਸੋ ਮੈਨੂੰ ਜਿਹਨੇ ਹੱਥ ਜਿਹਨੇ ਮਿੱਟੀ ਨੂੰ ਵੀ ਹੱਥ ਲਾਇਆ। ਵੀਹ ਤੋਂ ਪੱਚੀ ਦਿਨ ਉਸ ਬੰਦੇ ਨੇ ਆਪਣੇ ਹੱਥਾਂ ਨਾਲ ਪੂਰਾ ਪਰਿਵਾਰ ਆਪਣੇ ਹਲਕੇ ਦੇ ਵਿੱਚ, ਆਪਣੇ ਜ਼ਿਲ੍ਹੇ ਦੇ ਵਿੱਚ ਕੰਮ ਕੀਤਾ। ਐਵੇਂ ਗੱਲਾਂ ਕਰੀ ਜਾਂਦੇ ਨਾ। ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ BJP ਵਾਲਿਆਂ ਨੂੰ ਕੰਮ ਗੱਲਾਂ ਕਰਨ ਤੋਂ ਸਿਵਾ, ਕਾਂਗਰਸੀ ਨੂੰ ਗੱਲਾਂ ਕਰਨ ਤੋਂ ਸਿਵਾ ਇਹਨਾਂ ਦੇ ਪੱਲੇ ਕੱਖ ਨਹੀਂ ਆ।
ਨੀਲੀਆਂ ਪੀਲੀਆਂ ਸ਼ਰਟਾਂ ਤਾਂ ਤੁਹਾਡੇ ਲੀਡਰ ਤੋਂ ਮਸ਼ਹੂਰ ਹੋਈਆਂ ਨੇ।
ਕੋਈ ਇਹਨਾਂ ਨੇ ਕਿਸੇ ਦੀ ਮਦਦ ਨਹੀਂ ਕੀਤੀ, ਕੋਈ ਕੰਮ ਨਹੀਂ ਕੀਤਾ, ਬਸ ਹੁਣ ਗੱਲਾਂ ਕਰਨ ਨੂੰ ਆ ਗਏ ਨਾ। ਉਹ ਰਹਿ ਗਿਆ ਜੀ ਉਹ। ਅਸੀਂ ਖੇਤ ਜੋ ਖੁਸ਼ੀਆਂ ਬੀਜੀਆਂ, ਬਣ ਖੁਦਕੁਸ਼ੀਆਂ ਕਿਉਂ ਉੱਗੀਆਂ? ਇਹ ਰੁੱਤ ਹੈ ਕਿਹੜੇ ਤੌਰ ਦੀ, ਇਹ ਮੌਸਮ ਕਿਸ ਹਿਸਾਬ ਦਾ, ਕੀ ਦਸੀਏ ਹਾਲ ਪੰਜਾਬ ਦਾ, ਕੀ ਦਸੀਏ ਹਾਲ ਪੰਜਾਬ ਦਾ।
ਹਾਏ ਓ ਰੱਬਾ, ਕੀ ਤੂੰ ਕਹਿਰ ਗਵਾਈ ਜਾਨਾ। ਕਈ ਲੈਣ ਇਸ ਮੌਸਮ ਦੇ ਨਜ਼ਾਰੇ ਤੇ ਕਈਆਂ ਦੀ ਸਿਰਾਂ ਦੀਆਂ ਛੱਤਾਂ ਵੀ ਢਾਈ ਜਾਣਾ। ਕਈ ਬਣਾਉਣ ਇਸ ਮੌਸਮ ਦੇ ਵਿੱਚ ਪਕਵਾਨ ਤੇ ਕਈਆਂ ਦੀਆਂ ਚੁੱਲ੍ਹਿਆਂ ਦੀ ਅੱਗ ਵੀ ਤੂੰ ਬੁਝਾਈ ਜਾਣਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab ਚੈਨਲ, ਮੈਂ ਤੁਹਾਡੇ ਨਾਲ ਨੀਰੂ। ਪਿਛਲੇ ਦਿਨੀ ਜੇਕਰ ਗੱਲ ਕੀਤੀ ਜਾਵੇ, ਪਿਛਲੇ ਮੰਥ ਵੀਕਐਂਡ ਦੇ ਵਿੱਚ ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਵੱਜਦੀ ਹੈ, ਪੰਜਾਬ ਦੀਆਂ ਜੜ੍ਹਾਂ ਜਿਹੜੀਆਂ ਹਿਲਾ ਕੇ ਰੱਖ ਦਿੱਤੀਆਂ ਜਾਂਦੀਆਂ ਨੇ, ਉੱਥੇ ਹੀ ਪੰਜਾਬ ਇੱਕ ਤਬਾਹੀ ਦਾ ਕਹਿਰ ਜਿਹੜਾ ਪੰਜਾਬ ਨੂੰ ਵੇਖਣ ਨੂੰ ਮਿਲਦਾ। ਉੱਥੇ ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲਬਾਤ ਕੀਤੀ ਜਾਵੇ ਤਾਂ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਇਲਾਕੇ ਵੀ ਇਸ ਹੜ੍ਹ ਦੀ ਮਾਰ ਦੇ ਵਿੱਚ ਆਉਂਦੇ ਨੇ, ਜਿੱਥੇ ਕੋਸੋਂ ਸਾਲ ਜਿਹੜੇ ਉਹ ਪਿੰਡ ਜਿਹੜੇ ਉਹ ਚੱਲ ਜਾਂਦੇ ਨੇ। ਇਸ ਹੜ੍ਹ ਦੇ ਕਾਰਨ, ਇਸ ਪਾਣੀ ਦੇ ਕਾਰਨ ਲੋਕਾਂ ਦੇ ਜਿਹੜੇ ਜੀਅ ਮੁਆਏ ਜਾਂਦੇ ਨੇ। ਇਸ ਹੜ੍ਹ ਦੇ ਕਾਰਨ, ਇਸ ਪਾਣੀ ਦੇ ਕਾਰਨ ਲੋਕਾਂ ਦੇ ਕਾਰੋਬਾਰ, ਜ਼ਮੀਨਾਂ, ਫਸਲਾਂ ਜਿਹੜੀਆਂ ਬਰਬਾਦ ਹੁੰਦੀਆਂ ਨੇ ਤਾਂ ਕਾਫੀ ਕੋਸੋਂ ਸਾਲ ਜਿਹੜੇ ਪਿੱਛੇ ਚੱਲ ਜਾਂਦੇ ਨੇ। ਪਰ ਲੋਕਾਂ ਦੇ ਫੇਸ ਤੇ ਰਵਾਨਗੀਆਂ ਜਿਹੜੀਆਂ ਆਉਣ ਦੀ ਬਜਾਏ ਉਦਾਸੀਆਂ ਛਾਈਆਂ ਹੋਈਆਂ ਨੇ, ਕਿਵੇਂ ਪਹਿਲਾਂ ਵਾਂਗੂ ਜਿਹੜਾ ਖੜਾ ਹੋਇਆ ਜਾਏਗਾ। ਜੇਕਰ ਉੱਥੇ ਹੀ ਗੱਲ ਕੀਤੀ ਜਾਵੇ ਹਲਕਾ ਸੁਜਾਨਪੁਰ ਦੀ, ਪਿੰਡ ਬੇੜੀਆਂ ਬਜ਼ੁਰਗੀ ਦੀ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਾਹਿਬ ਸਿੰਘ ਸਾਬਾ ਵੀ ਇਸ ਹੜ੍ਹ ਦੇ ਦੌਰਾਨ ਉਹਨਾਂ ਦਾ ਪਿੰਡ ਜਿਹੜਾ ਹੜ੍ਹ ਪੀੜਤ ਵਿੱਚ ਆਉਂਦਾ, ਜਿੱਥੇ ਵੱਡਾ ਨੁਕਸਾਨ ਉਸ ਪਿੰਡ ਨੂੰ ਹੁੰਦਾ, ਪਰ ਹਿੰਮਤ ਨਾ ਹਾਰਦਿਆਂ ਹੋਇਆਂ ਵੀ ਉਸ ਸਾਹਿਬ ਸਿੰਘ ਸਾਬਾ ਦੇ ਵੱਲੋਂ ਜਿੱਥੇ ਪੂਰਾ ਪਰਿਵਾਰ ਇਸ ਹੜ੍ਹ ਦੇ ਵਿੱਚ ਫਸਿਆ ਹੋਇਆ ਸੀ, ਤਾਂ ਆਪਣੇ ਪਰਿਵਾਰ ਨੂੰ ਬਚਾਉਣ ਦੇ ਨਾਲ ਨਾਲ ਕਈ ਹੋਰ ਲਾਗਲੇ ਪਿੰਡ ਅਜਿਹੇ ਸਨ ਜਿਨ੍ਹਾਂ ਨੂੰ ਉਹਨਾਂ ਨੇ ਰੈਸਕਿਊ ਕਰਕੇ ਕਈ ਆਫੀਸਰਾਂ ਦੀ ਮਦਦ ਨਾਲ ਉਸ ਪਿੰਡ ਨੂੰ ਜਿਹੜੇ ਬਚਾਉਂਦੇ ਨੇ। ਪਰ ਵੱਡਾ ਸਵਾਲ ਖੜਾ ਹੁੰਦਾ ਕਿ ਉਹਨਾਂ ਸਾਈਡ ਤੇ ਜਿਹੜੇ ਹੜ੍ਹ ਆਉਣ ਦਾ ਵੱਡਾ ਕਾਰਨ ਕੀ ਸੀਗਾ। ਸਾਡੇ ਨਾਲ ਸਾਹਿਬ ਸਿੰਘ ਸਾਬਾ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਆਪਣਾ ਕੱਢਿਆ, ਬਹੁਤ ਬਹੁਤ ਮਿਹਰਬਾਨੀ।
ਪਿਛਲੇ ਦਿਨ ਪੰਜਾਬ ਨੂੰ ਹੜ੍ਹਾਂ ਦੀ ਮਾਰ ਵੱਜਦੀ, ਜਿੱਥੇ ਪੰਜਾਬ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ ਜਾਂਦੀਆਂ ਨੇ। ਤੁਹਾਡਾ ਪਿੰਡ ਜੇਕਰ ਗੱਲਬਾਤ ਕੀਤੀ ਜਾਵੇ ਬੇੜੀਆਂ ਬਜ਼ੁਰਗ ਦੀ, ਕਿੰਨਾ ਕੁ ਨੁਕਸਾਨ ਜਿਹੜਾ ਵੇਖਣ ਨੂੰ ਮਿਲਿਆ, ਉੱਥੇ ਸੂਤਰਾਂ ਤੋਂ ਜਾਣਕਾਰੀ ਅਸੀਂ ਖੁਦ ਵੀ ਤੁਹਾਨੂੰ ਵੇਖਿਆ ਕਿ ਤੁਸੀਂ ਖੁਦ ਵੀ ਜਿਹੜੇ ਉਸ ਹੜ੍ਹਾਂ ਦੇ ਦੌਰਾਨ ਉਸ ਪਾਣੀ ਦੇ ਵਿੱਚ ਮੌਜੂਦ ਰਹਿੰਦੇ ਹੋ, ਜਿੱਥੇ ਆਪਣੇ ਪਰਿਵਾਰ ਨੂੰ ਬਚਾਉਣ ਦੇ ਨਾਲ ਕਈ ਹੋਰ ਲਾਗਲੇ ਪਿੰਡ ਅਜਿਹੇ ਸਨ ਜਿਨ੍ਹਾਂ ਦੀ ਜਾਨ ਤੁਸੀਂ ਬਚਾਈ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲੀ ਗੱਲ ਤੇ ਪਾਣੀ ਜਿਹੜਾ ਛੱਬੀ ਤਰੀਕ ਦੀ ਗੱਲ ਹੈ, ਮੈਂ ਸ਼ਾਮ ਨੂੰ ਸੱਤ ਕੁ ਵਜੇ ਘਰ ਪੁੱਜਿਆ। ਉਸ ਤੋਂ ਬਾਅਦ ਸੱਤ ਸਾਢੇ ਸੱਤ ਵਜੇ ਘਰਦਿਆਂ ਨੇ ਪ੍ਰੋਗਰਾਮ ਬਣਾਇਆ ਕਿ ਡਾਊਨਟਾਊਨ ਜਾਣਾ ਸੀ, ਮੈਂ ਉੱਥੇ ਜਾ ਰਿਹਾ ਸੀ। ਅੱਠ ਕੁ ਵਜੇ ਨਿਕਲਿਆ ਮੈਂ, ਸਾਢੇ ਅੱਠ ਵਜੇ ਜਦੋਂ ਘਰੋਂ ਨਿਕਲਿਆ ਤੇ ਘਰ ਤੋਂ ਨਿਕਲਣ ਦੇ ਦੋ ਸੌ ਮੀਟਰ ਅੱਗੇ ਜਾ ਕੇ ਰੋਡ 'ਤੇ ਪਾਣੀ ਆ ਗਿਆ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਆ ਗਿਆ। ਤਾਂ ਮੈਨੂੰ ਫੋਨ ਵੀ ਆ ਗਿਆ ਕਿ ਨਹਿਰ ਟੁੱਟ ਗਈ ਹੈ ਪਿੰਡ ਦੇ ਵਿੱਚੋਂ। ਮੈਂ ਅੱਗੇ ਆਉਂਦਾ ਰਿਹਾ ਸੁਜਾਨਪੁਰਲੀ ਸਾਈਡ ਨੂੰ ਅਤੇ ਗੱਡੀ ਜਿਹੜੀ ਆ ਉਹ ਪਾਣੀ ਦੇ ਵਿੱਚ ਡੁੱਬਦੀ ਰਹੀ, ਟਾਇਰ ਗੱਡੀ ਦੇ ਟਾਇਰ ਡੁੱਬ ਗਏ, ਗੱਡੀ ਦੇ ਬੋਨਟ ਤੱਕ ਪਾਣੀ ਆ ਗਿਆ। ਮੈਂ ਜਦੋਂ ਅਜੇ ਪਿੰਡ ਦੇ ਵਿੱਚ ਹੀ ਅੱਗੇ ਸਾਡੇ ਵਾਟਰ ਸਪਲਾਈ ਇੱਕ ਮੁਹੱਲਾ ਆਉਂਦਾ, ਮੈਂ ਉੱਥੇ ਗੱਡੀ ਰੋਕੀ। ਉੱਥੇ ਹੋਰ ਵੀ ਲੇਡੀਜ਼, ਬੱਚੇ ਸਾਰੇ ਉੱਥੇ ਫਸ ਗਏ ਦੇ ਸੀ ਅਤੇ ਮੈਂ ਉੱਥੇ ਹੀ ਗੱਡੀ ਸਾਈਡ 'ਤੇ ਲਾਈ, ਆਪਣੇ ਬੱਚੇ ਵੀ ਉੱਥੇ ਖੜ੍ਹੇ ਕੀਤੇ ਅਤੇ ਉਸ ਤੋਂ ਅਜੇ ਮੈਂ ਉੱਥੇ ਖੜ੍ਹਾ ਹੋਇਆ ਹੀ ਹਾਂ ਅਤੇ ਪਾਣੀ ਹੋਰ ਵੱਧ ਗਿਆ ਪਿੱਛੋਂ, ਬਹੁਤ ਵੱਡੇ ਤਰੀਕੇ ਨਾਲ ਨਹਿਰ ਟੁੱਟ ਗਈ ਔਰ ਬਹੁਤ ਮੰਜ਼ਰ ਜਿਹੜਾ ਉਹ ਦੇਖਣ ਵਾਲਾ ਸੀ।
ਉਸ ਲਈ ਸਮਝ ਨਹੀਂ ਆ ਰਹੀ ਕਿ ਕਰੀਏ ਕੀ। ਮੈਨੂੰ ਥੱਲੇ ਪਿੰਡਾਂ 'ਚੋਂ ਵੀ ਸਾਡੇ ਭੂਰ ਚੱਕ, ਆਤੇ ਪਰ, ਛੰਨ, ਪਧਰਾਲੀ ਸਾਡੇ ਲਾਗੇ ਪਿੰਡ ਹੈ, ਫੂਲ ਪਿਆਰਾ, ਫਲੋਰੇ ਤੱਕ ਪਾਣੀ ਚਲਾ ਗਿਆ। ਮੈਨੂੰ ਹੋਰ ਵੀ ਪਿੰਡਾਂ ਦੇ ਫੋਨ ਆ ਰਹੇ, ਪਰ ਮਤਲਬ ਉਸ ਲਈ ਮਾਈਂਡ ਇੰਨਾ ਅਪਸੈਟ ਹੋ ਚੁੱਕਦਾ ਸੀ ਕਿ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ, ਕਿਉਂਕਿ ਪਾਣੀ ਹਰ ਮਿੰਟ ਬਾਅਦ, ਹਰ ਦੋ ਮਿੰਟ ਬਾਅਦ, ਪੰਜ ਮਿੰਟ ਬਾਅਦ ਵੱਧਦਾ ਜਾ ਰਿਹਾ ਸੀ। ਬਹੁਤ ਜ਼ਿਆਦਾ ਪਾਣੀ ਜਿਹੜਾ ਉਹ ਆ ਗਿਆ, ਤਾਂ ਸਮਝ ਤੋਂ ਬਾਹਰ ਹੀ ਕਿ ਕਰੀਏ ਕੀ। ਮੈਂ ਆਪ ਉੱਥੇ ਫਸ ਗਿਆ, ਬੱਚੇ ਪਰਿਵਾਰ ਨਾਲ ਹੀ, ਮੇਰੇ ਪਿੰਡ ਦੇ ਹੋਰ ਸਾਥੀ ਮੇਰੇ ਨਾਲ ਸਾਰੇ ਉੱਥੇ ਲੇਡੀਜ਼, ਬੱਚੇ ਸਾਰੇ, ਮਤਲਬ ਉੱਥੇ ਬਹੁਤ ਬੁਰੇ ਤਰੀਕਾ ਹੀ ਫਸ ਗਏ। ਫਿਰ ਮੇਰੀ ਜਦੋਂ ਐਸ ਐਚ ਓ ਸਾਹਿਬ ਨਾਲ ਗੱਲ ਹੋਈ ਹੈ, ਡੀ ਐਸ ਪੀ ਸਾਹਿਬ ਨਾਲ ਗੱਲ ਹੋਈ ਹੈ, ਫਿਰ ਉਸ ਤੋਂ ਬਾਅਦ ਮੈਂ ਮੰਤਰੀ ਸਾਹਿਬ ਨੂੰ ਫੋਨ ਕੀਤਾ। ਮੰਤਰੀ ਸਾਹਿਬ ਨੇ ਡੀ ਸੀ ਸਾਹਿਬ ਨੂੰ ਲਾਈਨ 'ਤੇ ਲਿਆ, ਡੀ ਸੀ ਸਾਹਿਬ ਨਾਲ ਗੱਲ ਹੋਈ ਹੈ। ਫਿਰ ਉਸ ਤੋਂ ਬਾਅਦ ਫਿਰ ਡੀ ਸੀ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਜਿਹੜੇ ਬੱਚੇ ਔਰ ਲੇਡੀਜ਼ ਹੈ ਜਿਹੜੇ, ਉਹਨਾਂ ਨੂੰ ਛੱਤਾਂ ਦੇ ਉੱਤੇ ਚੜ੍ਹਾ ਦਿਓ, ਕਿਉਂਕਿ ਥੱਲੇ ਘਰਾਂ ਦੇ ਵਿੱਚ ਪਾਣੀ ਆ ਗਿਆ ਤੇ ਪਾਣੀ ਕਿਤੇ ਹੋਰ ਨਾ ਵੱਧ ਜੇ। ਫਿਰ ਮੈਂ ਲੇਡੀਜ਼ ਨੂੰ, ਬੱਚਿਆਂ ਨੂੰ ਛੱਤਾਂ 'ਤੇ ਚਾੜ੍ਹਿਆ। ਹੋਰ ਵੀ ਸਾਡੇ ਉੱਥੇ ਪਿੰਡ ਦੇ ਵਾਸੀ ਉਹ ਹੋਰ ਵੀ ਮੇਰੇ ਨਾਲ ਉੱਥੇ ਵਿਚਾਰੇ ਫਸੇ ਸੀ। ਔਰ ਉਹਦੇ ਵਿੱਚ ਉਹਨਾਂ ਨੇ ਪੁੱਛਿਆ ਕਿ ਕਿੱਦਾਂ ਇਹ ਮਤਲਬ ਬਚਾਅ ਕਿੱਦਾਂ ਹੋ ਸਕਦਾ। ਮੈਂ ਕਿਹਾ ਜੀ ਦੋ ਹੀ ਤਰੀਕੇ ਆ, ਜਾਂ ਤੇ ਪਾਣੀ ਪਿੱਛੋਂ ਦਰੇ ਬੰਦ ਕੀਤੇ ਜਾਣ ਤੇ ਜਾਂ ਪਿੱਛੋਂ ਨਹਿਰ ਜਿਹੜੀ ਆ ਉਹ ਉਹਦਾ ਉਹ ਤੋੜੀ ਜਾਏ, ਜਿਹਦੇ ਨਾਲ ਪਾਣੀ ਡਿਵਾਈਡ ਹੋ ਜੇ। ਉਹ ਕਹਿੰਦੇ ਦਰੇ ਤੇ ਬੰਦ ਨਹੀਂ ਹੋ ਸਕਦੇ, ਕਿਉਂਕਿ ਦਰਿਆਂ ਦੇ ਉੱਤੋਂ ਦੀ ਪਾਣੀ ਟੱਪ ਰਿਹਾ ਸੀ, ਪੁਲ ਦੇ ਉੱਤੋਂ ਦੀ ਪਾਣੀ ਟੱਪ ਗਿਆ ਸੀ। ਇਰੀਗੇਸ਼ਨ ਮਹਿਕਮੇ ਦੇ ਮੁਲਾਜ਼ਮ ਜਿਹੜੇ ਸਭ ਤੋਂ ਦੌੜ ਗਏ ਸੀ, ਕਿਉਂਕਿ ਪਾਣੀ ਪਾਣੀ ਬਹੁਤ ਜ਼ਿਆਦਾ ਹੋ ਗਿਆ ਸੀ। ਔਰ ਫਿਰ ਸਾਡੇ ਸ਼ਹੀਦ ਭਗਤ ਸਿੰਘ ਕਮੇਟੀ ਹੈ, ਉੱਥੋਂ ਉਹਨਾਂ ਮੁੰਡਿਆਂ ਨੂੰ ਮੈਂ ਕਿਹਾ, ਸਾਡੇ ਉੱਥੇ ਅਤਿੰਦਰਪਾਲ ਆ ਮੁੰਡਾ, ਉਹਨੂੰ ਮੈਂ ਕਿਹਾ, ਸਾਡੇ ਸ਼ਨ ਕੋਠੇ ਤੋਂ ਸਰਪੰਚ ਆ ਮੁੰਡਾ ਕਰਨ, ਸਰਪੰਚ ਆ ਮੁੰਡਾ ਕਰਨ, ਉਹਨੂੰ ਭੇਜਿਆ। ਫਿਰ ਉਹਨਾਂ ਨੇ ਪ੍ਰਸ਼ਾਸਨ ਦੀ ਮਦਦ ਨਾਲ ਉੱਪਰੋਂ ਦੀ ਜਦੋਂ ਪਾਣੀ ਡਿਵਾਈਡ ਕੀਤਾ, ਪਾਣੀ ਜਦੋਂ ਘਟਿਆ ਗਿਆਰਾਂ ਸਾਢੇ ਗਿਆਰਾਂ ਵਜੇ, ਫਿਰ ਪਿੰਡ ਵਾਸੀਆਂ ਨੂੰ, ਬੱਚਿਆਂ ਨੂੰ, ਸਾਰੇ ਸਾਰਿਆਂ ਦੀ ਮਦਦ ਨਾਲ ਜਿਹੜਾ ਉਹ ਬਾਹਰ ਕੱਢਿਆ।
ਕੀ ਲੱਗਦਾ, ਕਿਉਂਕਿ ਲੋਕਾਂ ਦਾ ਜਿੱਥੇ ਵੱਡਾ ਨੁਕਸਾਨ ਹੋਇਆ, ਜਿਵੇਂ ਤੁਸੀਂ ਕਿਹਾ ਕਿ ਲੋਕਾਂ ਦੇ ਜੀਅ ਵੀ ਵਿਕੇ ਸੀ, ਜੇਕਰ ਮੋਟਰਸਾਈਕਲ ਦੀ ਗੱਲ ਕੀਤੀ, ਸਾਧਨਾਂ ਦੀ ਗੱਲਬਾਤ ਕਰੀਏ, ਉਹ ਵੀ ਉਸ ਰੋਡ ਦੇ ਵਿੱਚ, ਫਿਰ ਫਸਲਾਂ ਬਰਬਾਦ ਹੋਈਆਂ ਨੇ, ਜ਼ਮੀਨਾਂ ਬਰਬਾਦ ਹੋਈਆਂ, ਪਰ ਉੱਥੇ ਲੋਕਾਂ ਦੀ ਮੰਗ ਸੀਗੀ ਕਿ ਜਲਦੀ ਤੋਂ ਜਲਦੀ ਜਿਹੜੇ ਨਹਿਰੀ ਵਿਭਾਗ ਦੇ ਅਧਿਕਾਰੀ ਆ, ਉਹਨਾਂ ਦੀ ਅਣਗਹਿਲੀਆਂ ਦੇ ਕਾਰਨ, ਜਦਕਿ ਸਭ ਕੁਝ ਪਤਾ ਹੁੰਦੇ ਸੁਣਦੇ ਬਾਵਜੂਦ ਵੀ ਉਹਨਾਂ ਦੇ ਵੱਲੋਂ ਅਣਗਹਿਲੀਆਂ ਵਰਤੀਆਂ ਗਈਆਂ, ਜਿਹਦਾ ਵੱਡਾ ਖਾਮਿਆਜ਼ਾ ਜਿਹੜਾ ਲੋਕਾਂ ਨੂੰ ਭੁਗਤਣਾ ਪਿਆ।
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਇਹ ਪਾਣੀ ਆਇਆ, ਸਾਡੀ ਜਿਹੜਾ ਨਹਿਰ ਟੁੱਟਣ ਦੀ ਗੱਲ ਹੈ, ਸਾਡੇ ਪਿੰਡ ਤੋਂ ਕੋਈ ਕਿਲੋਮੀਟਰ ਅੱਗੇ ਇੱਕ ਜਾਲਾ ਨਹਿਰ ਦੇ ਵਿੱਚ ਲੱਗਿਆ ਆ, ਜਿਹਨੂੰ ਬਰਸਾਤ ਦੇ ਵਿੱਚ ਹਰ ਘੰਟੇ ਬਾਅਦ, ਦੋ ਘੰਟੇ ਬਾਅਦ ਸਾਫ਼ ਕੀਤਾ ਜਾਂਦਾ, ਜਿਹਦੇ ਨਾਲ ਪਾਣੀ ਜਿਹੜਾ ਕ੍ਰਾਸ ਹੁੰਦਾ ਰਹੇ। ਉਹ ਜਿਹੜਾ ਮਤਲਬ ਜਾਲਾ ਆ, ਉਹ ਘੱਟੋ ਘੱਟ ਢਾਈ ਤਿੰਨ ਘੰਟੇ ਜਾਮ ਰਿਹਾ, ਜਿਹਦੇ ਕਰਕੇ ਨਹਿਰ ਟੁੱਟੀ ਆ। ਔਰ ਸਾਡੇ ਅਸੀਂ ਧੰਨਵਾਦ ਕਰਨੇ ਆ ਆਪਣੇ ਮੁੱਖ ਮੰਤਰੀ ਦੇ, ਜਿਨ੍ਹਾਂ ਨੇ ਐਕਸ਼ਨ ਕੀਤਾ ਉਹਨਾਂ ਮੁਲਾਜ਼ਮਾਂ ਤੇ, ਉਹਨਾਂ ਅਫਸਰਾਂ ਤੇ ਜਿਨ੍ਹਾਂ ਦੀ ਅਣਗਹਿਲੀ ਕਰਕੇ ਇਹ ਨੁਕਸਾਨ ਹੋਇਆ। ਸਾਡੇ ਇੱਥੇ ਐਕਸੀਅਨ ਹੈ ਨਿਤਿਨ ਸੂਦ, ਜਿਹਨੂੰ ਸਸਪੈਂਡ ਕੀਤਾ ਮੁੱਖ ਮੰਤਰੀ ਸਾਹਿਬ ਨੇ। ਬਿਲਕੁਲ ਉਹਨਾਂ ਨੇ ਕੋਈ ਇਸ ਪਾਸੇ ਧਿਆਨ ਨਹੀਂ ਦਿੱਤਾ। ਹਰ ਸਾਲ ਕਰੋੜਾਂ ਰੁਪਈਆ ਫੰਡ ਆਉਂਦਾ, ਸਰਕਾਰ ਭੇਜਦੀ ਹੈ ਉਹਨਾਂ ਨੂੰ ਰਿਪੇਅਰ ਕਰਨ ਵਾਸਤੇ, ਉਹਨਾਂ ਦੀ ਦੇਖਭਾਲ ਕਰਨ ਵਾਸਤੇ। ਉਹ ਦਰੇ ਹੀ ਨਹੀਂ ਖੁੱਲੇ, ਜਿਹਦੇ ਕਰਕੇ ਪਾਣੀ ਉੱਪਰੋਂ ਦੀ ਟੱਪ ਗਿਆ ਔਰ ਜਾਲਾ ਸਾਫ਼ ਨਹੀਂ ਹੋਇਆ, ਜਿਹਦੇ ਕਰਕੇ ਬਿਲਕੁਲ ਪਾਣੀ ਰੁਕ ਗਿਆ। ਪਾਣੀ ਜਦੋਂ ਨਹਿਰ ਦੇ ਉੱਤੋਂ ਦੀ ਓਵਰਫਲੋ ਹੋ ਗਿਆ, ਉਹਦੇ ਬਾਅਦ ਨਹਿਰ ਟੁੱਟੀ ਹੈ। ਔਰ ਬਿਲਕੁਲ ਉੱਥੇ ਮੁਲਾਜ਼ਮ ਜਾਲੇ ਦੇ ਉੱਤੇ ਮੁਲਾਜ਼ਮ ਘੱਟੋ ਘੱਟ ਪੰਜ ਸੱਤ ਮੁਲਾਜ਼ਮ ਚਾਹੀਦੇ ਆ, ਕਿਉਂਕਿ ਬਰਸਾਤ ਦਾ ਟਾਈਮ ਹੈ, ਗੰਦ ਉੱਤੋਂ ਬਹੁਤ ਆਉਂਦਾ, ਲੱਕੜਾਂ ਆਉਂਦੀਆਂ, ਉਹਨੂੰ ਸਾਫ਼ ਕਰਨਾ ਹੁੰਦਾ। ਇਹਨਾਂ ਨੇ ਦੇਖਿਆ ਤੱਕ ਨਹੀਂ, ਜਿਹਦੇ ਕਰਕੇ ਉਹ ਨਹਿਰ ਸਾਡੀ ਟੁੱਟੀ ਹੈ।
ਵੱਡੇ ਸਵਾਲ ਜਿਹੜੇ ਹੈ ਮੌਜੂਦਾ ਸਰਕਾਰ ਦੇ ਵੀ ਖੜੇ ਹੋਏ ਕਿ ਚੌਥਾ ਮਾਨਸੂਨ ਸੀਜ਼ਨ ਜਿਹੜਾ ਸੀਗਾ, ਪਰ ਉਹਨਾਂ ਨੂੰ ਪਹਿਲਾਂ ਚਾਹੀਦਾ ਸੀ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਪਹਿਲਾਂ ਤੋਂ ਆਗਾਹ ਕੀਤਾ ਜਾਂਦਾ ਕਿ ਉਹਨਾਂ ਨੂੰ ਸਾਫ਼ ਕੀਤਾ ਜਾਵੇ ਤਾਂ ਜੋ ਵੱਡਾ ਨੁਕਸਾਨ ਨਾ ਹੋਵੇ। ਜਿੱਥੇ ਤੁਸੀਂ ਐਕਸ਼ਨ ਦੀ ਗੱਲ ਕੀਤੀ ਹੈ ਕਿ ਐਕਸੀਅਨ, ਐਸਡੀਓ ਤੇ ਜੇਈ ਤੇ ਜਿਹੜੀ ਕਾਰਵਾਈ ਕੀਤੀ ਗਈ, ਉੱਥੇ ਲੋਕਾਂ ਦੀ ਮੰਗ ਤਾਂ ਸੀਗੀ, ਪਰ ਲੋਕਾਂ ਦਾ ਕਹਿਣਾ ਕਿ ਜਿਵੇਂ ਨੀਵੇਂ ਥਾਂ ਕਹਾਵਤ ਹੈ ਕਿ ਨੀਵੇਂ ਥਾਂ ਪਾਣੀ ਜਿਹੜਾ ਬਹੁਤ ਜਲਦੀ ਆਉਂਦਾ, ਉੱਥੇ ਵੱਡੀਆਂ ਮੱਛਲੀਆਂ ਜਿਹੜੀ ਤਾਂ ਫੇਰ ਪਛਾਣ ਦੀ ਪਛਾਣ ਰਹੀਆਂ, ਛੋਟੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਦੇ ਉੱਤੇ ਐਕਸ਼ਨ ਜਿਹੜੇ ਕੀਤੇ ਗਏ।
ਨਹੀਂ, ਸਰਕਾਰ ਦੇ ਸਰਕਾਰ ਦੇ ਸਾਥ ਦੇ ਰਹੀ ਹੈ ਲੋਕਾਂ ਨੇ। ਸਰਕਾਰ ਨੇ ਤੇ ਫੰਡ ਭੇਜਣਾ ਸੀ, ਫੰਡ ਭੇਜਿਆ। ਸਰਕਾਰ ਨੇ ਮੁਲਾਜ਼ਮਾਂ ਨੂੰ ਤਨਖਾਹਾਂ ਦਿੰਦੀ ਆ, ਹਰ ਮੰਥ ਤਨਖਾਹਾਂ ਦਿੰਦੀ ਆ, ਡੇਢ ਡੇਢ ਦੋ ਦੋ ਲੱਖ ਰੁਪਈਆ ਦੀਆਂ ਤਨਖਾਹਾਂ ਨੇ। ਸਰਕਾਰ ਨੇ ਸਭ ਕੁਝ ਹਾਇਰ ਕੀਤਾ। ਉਹ ਸਰਕਾਰ ਨਾਲ ਇਹਨਾਂ ਅਫਸਰਾਂ ਨੇ ਕੀ ਕੀਤਾ, ਇਹਨਾਂ ਅਫਸਰਾਂ ਦੀ ਜ਼ਿੰਮੇਵਾਰੀ ਸੀ। ਔਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਹੜ੍ਹ ਆਉਣ ਤੋਂ ਬਾਅਦ ਸਰਕਾਰ ਨੇ ਜਿੰਨੀ ਮਦਦ ਕੀਤੀ ਹੈ ਲੋਕਾਂ ਦੀ, ਜਿੰਨਾ ਰਾਸ਼ਨ ਭੇਜਿਆ, ਜਿੰਨਾ ਹਰ ਚੀਜ਼ ਲੋਕਾਂ ਵਾਸਤੇ ਪ੍ਰੋਵਾਈਡ ਕਰਾਈ ਹੈ ਸਰਕਾਰ ਨੇ। ਔਰ ਅੱਜ ਤੱਕ ਪਹਿਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਈ ਮੁੱਖ ਮੰਤਰੀ ਅੱਜ ਤੋਂ ਪਹਿਲਾਂ ਆਏ, ਕਈ ਹੜ੍ਹ ਆਏ, ਪਹਿਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਆਪਣਾ ਹੈਲੀਕਾਪਟਰ ਗੁਰਦਾਸਪੁਰ ਛੱਡ ਗਿਆ ਲੋਕਾਂ ਦੀ ਸਹੂਲਤ ਲਈ। ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਕਾਰ ਨਹੀਂ ਛੱਡੀ ਆਪਣੀ, ਆਪਣਾ ਮੋਟਰਸਾਈਕਲ ਨਹੀਂ ਕਿਸੇ ਨੇ ਦਿੱਤਾ ਹੋਣਾ ਕਿ ਯਾਰ ਕਿਸੇ ਨੂੰ, ਉਹ ਹੈਲੀਕਾਪਟਰ ਛੱਡ ਗਿਆ ਸਾਡਾ ਮੁੱਖ ਮੰਤਰੀ ਕਿ ਲੋਕਾਂ ਦੀ ਸਹੂਲਤ ਵਾਸਤੇ, ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਏ। ਸਰਕਾਰ ਨੇ ਬਹੁਤ ਵਧੀਆ ਤਰੀਕੇ ਨਾਲ ਮਦਦ ਕੀਤੀ ਹੈ।
ਕੀ ਲੱਗਦਾ ਕਿ ਜਿਵੇਂ ਤੁਸੀਂ, ਮਾਫ ਕਰਨਾ ਗੱਲ ਟੋਕਦੇ ਪਏ, ਜਿਵੇਂ ਤੁਸੀਂ ਕਿਹਾ ਕਿ ਸੀਐਮ ਸਾਹਿਬ ਦੇ ਵੱਲੋਂ ਹੈਲੀਕਾਪਟਰ ਛੱਡਿਆ ਗਿਆ, ਕੀ ਲੱਗਦਾ ਕਿ ਹੈਲੀਕਾਪਟਰ, ਲੋਕਾਂ ਦੀ ਕਹਿਣਾ ਸੀਗਾ ਕਿ ਹੈਲੀਕਾਪਟਰ ਦਾ ਅਸੀਂ ਅਚਾਰ ਥੋੜੀ ਪਾਉਣਾ ਸੀਗਾ, ਗਰਾਊਂਡ ਲੈਵਲ ਦੇ ਉੱਤਰਦੇ ਲੋਕਾਂ ਦੇ ਵਿੱਚ ਜਾਂਦੇ, ਕਿੰਨਾ ਕੁ ਨੁਕਸਾਨ ਲੋਕਾਂ ਦਾ ਨੁਕਸਾਨ ਜਿਹੜਾ ਹੋਇਆ ਸੀਗਾ, ਉਹ ਕੁਝ ਹੈਲੀਕਾਪਟਰ ਐਂ ਦੇ ਸੀਗੇ ਜਿਹੜੇ ਲੋਕਾਂ ਦੀਆਂ ਛੱਤਾਂ ਜਿਹੜੀਆਂ ਪਈਆਂ ਸੀਗੀਆਂ ਉਹ ਢਾਈਆਂ।
ਨਹੀਂ, ਗਰਾਊਂਡ ਲੈਵਲ ਗਰਾਊਂਡ ਲੈਵਲ ਤੇ ਉਤਰੇ ਨਹੀਂ, ਗਰਾਊਂਡ ਲੈਵਲ ਤੇ ਉਤਰੇ ਨਹੀਂ। ਨਹੀਂ ਸਰਕਾਰ ਨਹੀਂ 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 ਸਰਕਾਰ ਗਰਾਊਂਡ ਨਾ ਨੇ ਸਰਕਾਰ ਗਰਾਊਂਡ ਲੈਵਲ ਤੇ ਉਤਰੀ ਹੈ। ਸਾਡੇ ਮੰਤਰੀ ਲਾਲ ਚੰਦ ਕਟਾਰੂਚੱਕ ਭੋਏ ਹਲਕੇ ਦੇ ਵਿੱਚ ਜਿੰਨਾ ਨੁਕਸਾਨ ਹੋਇਆ ਤੁਸੀਂ ਦੇਖ ਸਕਦੇ ਹੋ, ਕੋਲੀਆਂ ਤੋਂ ਲੈ ਕੇ ਥੱਲੇ ਬਮਿਆਲ ਤੱਕ ਜਿੰਨੇ ਲੋਕਾਂ ਦਾ ਨੁਕਸਾਨ ਹੋਇਆ, ਮੰਤਰੀ ਆਪ ਘਰ ਘਰ ਗਏ ਆ, ਉਹਨਾਂ ਦਾ ਪੂਰਾ ਪਰਿਵਾਰ ਮੇਰੇ ਹਲਕੇ 'ਚ ਉਹਨਾਂ ਨੇ ਰਾਸ਼ਨ ਭੇਜਿਆ, ਮੈਨੂੰ ਭੇਜਿਆ ਰਾਸ਼ਨ, ਉਹਨਾਂ ਦੇ ਬੇਟੇ ਰੋਬਨ ਜੀ ਉਹਨਾਂ ਨੇ ਮੈਨੂੰ ਰਾਸ਼ਨ ਭੇਜਿਆ। ਲੋਕਾਂ ਨੂੰ ਜੋ ਚੀਜ਼ ਮੰਤਰੀ ਨੇ ਪ੍ਰੋਵਾਈਡ ਕੀਤੀ ਹੈ, ਮੈਨੂੰ ਲੱਗਦਾ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਮੰਤਰੀ ਨੇ ਪੈਰੀਂ ਜੁੱਤੀ ਨਹੀਂ ਪਾਈ। ਸਾਡਾ ਮੁੱਖ ਮੰਤਰੀ ਵਿੱਚ ਚਾਰ ਦਿਨ ਉਹ ਹਸਪੀਟਲ ਰਿਹਾ, ਉਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਵਿੱਚ ਜਾ ਜਾ ਕੇ, ਬੰਨਾਂ ਤੇ, ਨਹਿਰਾਂ ਤੇ ਜਾ ਜਾ ਕੇ ਲੋਕਾਂ ਦੀ ਮਦਦ ਕੀਤੀ ਹੈ। ਭੋਏ ਹਲਕੇ ਦੇ ਵਿੱਚ ਤੁਸੀਂ ਜਾਓ, ਜਿੰਨਾ ਲਾਲ ਚੰਦ ਕਟਾਰੂ ਚੱਕ ਨੇ ਕੰਮ ਕੀਤਾ, ਅੱਜ ਕਿੱਥੇ ਨੇ ਉਹ ਲੀਡਰ ਜਿਹੜੀਆਂ ਆਪਣੀਆਂ ਫੇਸਬੁੱਕਾਂ ਤੇ ਮੋਬਾਈਲ ਤੇ ਪਾਉਂਦੇ ਸੀ, ਸਾਡਾ ਹਲਕਾ ਸਾਡਾ ਪਰਿਵਾਰ? ਉਹ ਇਦਾਂ ਮੋਬਾਈਲ ਤੇ ਪਾਣਾ ਸੀ ਬਸ, ਉਹ ਲੋਕਾਂ ਨੂੰ ਲੋਕਾਂ ਨੂੰ ਦੱਸਣਾ ਸੀ।
ਪਰ ਉੱਥੇ ਤੁਹਾਡੀ ਤੁਹਾਡੇ ਖੁਦ ਦੇ ਆਮ ਆਦਮੀ ਪਾਰਟੀ ਨਹੀਂ ਨਹੀਂ ਉੱਥੇ ਤਾਂ ਤੁਹਾਡੇ ਆਮ ਆਦਮੀ ਪਰਸਨਾਂ ਵੱਲੋਂ ਵੀ ਕਿਹਾ ਗਿਆ।
ਅੱਜ ਕਿੱਥੇ ਮਰ ਗਏ ਉਹ? ਉਹ ਕੋਈ ਬੀਜੇਪੀ ਦਾ ਨਹੀਂ ਲੱਭਿਆ, ਕੋਈ ਕਾਂਗਰਸ ਦਾ ਨਹੀਂ ਲੱਭਿਆ, ਸਵਾ ਲਾਲ ਚੰਦ ਕਟਾਰੂ ਚੱਕ ਤੋਂ ਇਲਾਵਾ ਕੋਈ ਲੀਡਰ ਨਹੀਂ ਲੱਭਿਆ, ਕੋਈ ਐਮਐਲਏ ਨਹੀਂ ਲੱਭਿਆ। ਅੱਜ ਕਿੱਥੇ ਮਰ ਗਏ ਉਹ ਜਿਹੜੇ ਮੋਬਾਈਲਾਂ ਤੇ ਪਾਉਂਦੇ ਸੀ? ਉਹ ਕਾਂਗਰਸੀ ਸੀ, ਉਹ ਬੀਜੇਪੀ ਦੇ ਸੀ। ਮੈਂ ਦੇਖਿਆ ਹੁਣ ਜਦੋਂ ਹੜ੍ਹ ਸੁੱਕ ਗਿਆ ਤੇ ਬੀਜੇਪੀ ਵਾਲੇ ਨਵੀਆਂ ਫਤੂਹੀਆਂ ਪਾ ਕੇ ਤੇ Gucci Flora ਦਾ ਲਾ ਕੇ ਸੈਂਟ ਤੇ ਗਲੀ ਗਲੀ ਫਿਰ ਰਹੀ ਕਿ ਦੇਖੋ ਜੀ, ਇਹ ਸਰਕਾਰ ਨੂੰ ਇੱਥੋਂ ਕੰਮ ਸ਼ੁਰੂ ਕਰਨਾ ਚਾਹੀਦਾ, ਗਰਾਊਂਡ ਤੇ ਪੂਰਾ ਮੁਕਾਉਣਾ ਚਾਹੀਦਾ। ਤੁਹਾਨੂੰ ਪੁੱਛ ਕੇ ਕਰਨਾ ਕੰਮ? ਲਾਲ ਚੰਦ ਕਟਾਰੂ ਚੱਕ ਆਮ ਆਦਮੀ ਪਾਰਟੀ ਨੇ ਜੋ ਭੋਏ ਹਲਕੇ ਦੇ ਵਿੱਚ ਕੰਮ ਕੀਤਾ, ਜ਼ਿਲ੍ਹੇ ਪਠਾਨਕੋਟ 'ਚ ਕੰਮ ਕੀਤਾ, ਪੂਰੇ ਪੰਜਾਬ 'ਚ ਸਾਨੂੰ ਕੋਈ ਲੀਡਰ ਨਹੀਂ ਲੱਭਿਆ, ਸਾਨੂੰ ਕੋਈ ਪੰਜਾਬ 'ਚ ਲੀਡਰ ਨਹੀਂ ਲੱਭਿਆ, ਨਾ ਕਾਂਗਰਸ ਦਾ ਲੱਭਿਆ, ਨਾ ਬੀਜੇਪੀ ਦਾ ਲੱਭਿਆ।
ਤੁਸੀਂ ਕਹਿੰਦੇ ਤੁਸੀਂ ਕਹਿੰਦੇ ਤੁਸੀਂ ਕਹਿੰਦੇ ਕਿ ਬੀਜੇਪੀ ਨਜ਼ਰ ਨਹੀਂ ਆਈ, ਕਾਂਗਰਸ ਨਜ਼ਰ ਨਹੀਂ ਆਈ, ਜਿਹੜੀਆਂ ਸੈਲਫੀ। ਮੇਰੀ ਗੱਲ ਸੁਣੋ ਪਹਿਲਾਂ, ਤੁਹਾਨੂੰ ਨਹੀਂ ਲੱਭੇ, ਪਰ ਲੋ ਤੁਹਾਡੇ ਲੀਡਰ ਕਹਿ ਰਹੇ ਹੈ, ਤੁਹਾਡੇ ਲੀਡਰ ਕਹਿ ਰਹੇ ਕਿ ਸੈਲਫੀ ਖਿਚਵਾਉਣ ਤੇ ਆਮ ਆਦਮੀ ਪਾਰਟੀ ਦੇ ਵੀ ਆਏ ਨੇ।
ਔਰ ਸਾਡੇ ਲੀਡਰਾਂ ਨੇ, ਸਾਡੀ ਸਰਕਾਰ ਨੇ ਜੋ ਲੋਕਾਂ ਵਾਸਤੇ ਕੰਮ ਕੀਤਾ, ਜਿੰਨੀ ਮਦਦ ਕੀਤੀ ਹੈ, ਕਿਸੇ ਪਾਰਟੀ ਨੇ ਨਹੀਂ ਕੀਤੀ, ਕਿਸੇ ਪਾਰਟੀ ਨੇ ਕੀਤੀ, ਨਾ ਕੋਈ ਸਾਨੂੰ ਲੀਡਰ ਲੱਭਿਆ।
ਪਰ ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਨਾ ਤਾਂ ਸਾਨੂੰ ਬੀਜੇਪੀ ਦਾ ਲੱਭਾ, ਨਾ ਕਾਂਗਰਸ ਦਾ ਲੱਭਾ, ਪਰ ਤੁਹਾਡੇ ਆਮ ਆਦਮੀ ਪਾਰਟੀ ਦੇ ਲੀਡਰ ਆਉਂਦੇ ਸੀਗੇ ਜਿਹੜੇ ਕਹਿ ਰਹੇ ਸੀਗੇ ਕਿ ਸਾਡੇ ਕੁਝ ਪਰਸਨ ਆਉਂਦੇ ਨੇ, ਸਾਡੇ ਕੁਝ ਲੀਡਰ ਆਉਂਦੇ ਨੇ, ਸਿਰਫ ਫੋਟੋਆਂ ਖਿਚਵਾ ਕੇ, ਜਿਵੇਂ ਤੁਸੀਂ ਕਿਹਾ Gucci Flora ਦਾ ਸੈਂਟ ਲਗਾ ਕੇ ਜਾਂ ਫਿਰ ਚਿੱਟੀਆਂ ਫਤੋਈਆਂ ਪਾ ਕੇ, ਉਦਾਂ ਤੇ ਉਹਨਾਂ ਨੇ ਵੀ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਸਾਡੇ ਹੈਗੇ ਨੇ ਜਿਹੜੇ ਚਿੱਟੇ ਪਜਾਮੇ ਕੁੜਤੇ ਪਾ ਕੇ ਸਿਰਫ ਦੋ ਕੁ ਬੋਰੀਆਂ ਚੱਕਦੇ ਨੇ, ਸੈਲਫੀ ਖਿਚਵਾਉਂਦੇ ਨੇ ਤਾਂ ਸਾਈਡ ਤੇ ਹੁੰਦੇ ਨੇ। ਫਿਰ ਜੇ ਆਮ ਆਦਮੀ ਪਾਰਟੀ ਇੰਨੀ ਗਰਾਊਂਡ ਲੈਵਲ ਤੇ ਉਤਰਦੀ ਕੰਮ ਕਰਦੀ ਪਈ, ਫਿਰ ਆਪਣੇ ਹੀ ਬੰਦੇ ਕਿਉਂ ਜਿਹੜੇ ਇਹ ਗੱਲਾਂ ਕਰਦੇ ਮਜਬੂਰ ਹੋ ਗਏ? ਦੂਜੀ ਤੇ ਪਾਰਟੀ ਦੇ ਸਾਈਡ ਸਾਈਡ ਤੇ ਛੱਡ ਦਿਓ।
ਦੇਖੋ, ਆਪਣੇ ਬੰਦੇ ਆਪਣੇ ਬੰਦੇ ਆਪਣੇ ਬੰਦੇ ਕੌਣ ਆ ਜਿਨ੍ਹਾਂ ਨੇ ਗੱਲ ਕੀਤੀ ਹੈ, ਮੈਂ ਇਹਦੇ ਬਾਰੇ ਨਾ ਮੈਂ ਕੋਈ ਸੁਣਿਆ, ਨਾ ਮੈਂ ਕਿਤੇ ਦੇਖਿਆ, ਪਰ ਜੋ ਲੋਕਾਂ ਦੇ ਵਾਸਤੇ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਜਾਂ ਜੋ ਲੀਡਰਾਂ ਨੇ ਸਾਡਿਆਂ ਨੇ ਕੰਮ ਕੀਤੇ ਆ, ਪਹਿਲੀ ਵਾਰ ਹੈ। ਪਹਿਲਾਂ ਵੀ ਪੰਜਾਬ ਦੇ ਅੰਦਰ ਬੜੀਆਂ ਮੁਸੀਬਤਾਂ ਆਈਆਂ, ਬੜੇ ਬੜੀਆਂ ਹਨੇਰੀਆਂ ਝੁੱਲੀਆਂ, ਪੰਜਾਬ ਫਿਰ ਆਪਣੇ ਪੈਰਾਂ ਤੇ ਖੜਾ ਹੋਇਆ। ਔਰ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਅੱਜ ਸਾਡੇ ਮਾਧੋਪੁਰ ਜਾਓ, ਜਿੱਥੇ ਹੜ੍ਹ ਦੇ ਨਾਲ ਨੁਕਸਾਨ ਹੋਇਆ, ਜਿੱਥੋਂ ਦਰਿਆ ਦਾ ਬੰਨ੍ਹ ਟੁੱਟਿਆ ਤੇ ਨਹਿਰਾਂ ਦੇ ਵਿੱਚ ਪਾਣੀ ਪਿਆ, ਉਹ ਬੰਨ੍ਹ ਵੱਜ ਗਿਆ। ਥੋੜੇ ਦਿਨਾਂ ਦੇ ਵਿੱਚ ਹੀ ਅਜੇ ਪਾਣੀ ਚੱਲ ਰਿਹਾ, ਬੰਨ੍ਹ ਵੱਜ ਗਿਆ। ਨਹਿਰ ਮਾਧੋਪੁਰ ਹੈਡ ਤੇ ਜਾਓ ਤੁਸੀਂ, ਸਰਕਾਰ ਨੇ ਕੰਮ ਲਾਤਾ, ਜਿੱਥੇ ਉਹ ਪਾਰਕ ਬਣਿਆ ਸੀ, ਜਿੱਥੇ ਪੁਲ ਦੇ ਕਿਨਾਰੇ ਟੁੱਟੇ ਸੀ, ਕੰਮ ਲਾਤਾ, ਕੰਮ ਸ਼ੁਰੂ ਹੋ ਗਿਆ। ਸਰਕਾਰ ਦਾ ਕਿਉਂ ਐਕਸ਼ਨ ਹੋ ਰਿਹਾ ਔਰ ਉਹਨਾਂ ਅਫਸਰਾਂ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਕਸ਼ਨ ਕੀਤਾ ਹੈ, ਉਹਨਾਂ ਨੂੰ ਸਸਪੈਂਡ ਕੀਤਾ ਜਿਨ੍ਹਾਂ ਦੀ ਅਣਗਹਿਲੀ ਕਰਕੇ ਲੋਕਾਂ ਦਾ ਨੁਕਸਾਨ ਹੋਇਆ। ਸਾਡੇ ਮੰਤਰੀ ਨੇ ਆਪ ਜਾ ਜਾ ਕੇ ਘਰ, ਇਹ ਨਹੀਂ ਕਿ ਮੇਰੀ ਡਿਊਟੀ ਲਾਤੀ ਜਾਂ ਕਿਸੇ ਦੀ ਡਿਊਟੀ ਲਾਤੀ ਜਾਂ ਕਿਸੇ ਬਲਾਕ ਪ੍ਰਧਾਨ ਨੂੰ, ਆਪ ਵੀਹ ਤੋਂ ਪੱਚੀ ਦਿਨ ਆਪ ਉਹ ਹਲਕੇ ਦੇ ਵਿੱਚ ਰਹੇ ਆ, ਉਹਨਾਂ ਪਿੰਡਾਂ ਦੇ ਵਿੱਚ ਰਹੇ ਆ ਜਿੱਥੇ ਨੁਕਸਾਨ ਹੋਇਆ, ਉਹਨਾਂ ਲੋਕਾਂ ਦੇ ਵਿੱਚ ਰਹੇ ਆ ਜਿਨ੍ਹਾਂ ਦੇ ਘਰ ਘਟ ਗਏ, ਉਹਨਾਂ ਉਸ ਦੁਨੀਆ ਦੇ ਨਾਲ ਉਹ ਟੱਚ ਦੇ ਵਿੱਚ ਰਹੇ ਆ ਜਿਹੜੇ ਪਾਣੀ ਦੀ ਜਿਨ੍ਹਾਂ ਨੂੰ ਮਾਰ ਪਈ ਆ। ਅਸੀਂ ਆਪ ਦੇਖਿਆ, ਲੋਕਾਂ ਨੇ ਦੇਖਿਆ। ਯਾਰ ਕਿਹੜਾ ਮੰਤਰੀ ਪੰਜਾਬ ਦੇ ਅੰਦਰ, ਇੱਕ ਮੰਤਰੀ ਦੱਸੋ, ਇੱਕ ਐਮਐਲਏ ਦੱਸੋ ਜਿਹਨੇ ਕਹੀ ਵੀ ਹੱਥ 'ਚ ਫੜੀ ਆ। ਇਹ ਲਾ ਕੇ ਨੀਲੀਆਂ ਪੀਲੀਆਂ ਸ਼ਰਟਾਂ ਤੇ ਪਾ ਕੇ ਫਤੂਈਆਂ ਤੇ ਆ ਕੇ ਹੁਣ ਸਰਵੇ ਕਰਨ।
ਮੰਤਰੀ ਲਾਲਚੰਦ ਕਟਾਰੂਚੱਕ ਨੇ ਕਹੀ ਨਾਲ ਫੜ ਫੜ ਕੇ ਬੋਰੂ ਆਪਣੇ ਮੋਢਿਆਂ ਤੇ ਚੁੱਕ ਚੁੱਕ ਕੇ ਬੰਨ ਬੰਨਿਆ। ਜਾਓ ਕੋਲੀਆਂ ਦੇਖੋ ਜਾ ਕੇ, ਨਹੀਂ ਤੇ ਸਾਰਾ ਅੱਡਾ ਰੁੜ ਗਿਆ ਸੀ। ਕੋਈ ਐਮਐਲਏ, ਕੋਈ ਮੰਤਰੀ ਦੱਸੋ ਮੈਨੂੰ ਜਿੰਨੇ ਹੱਥ ਜਿਹਨੇ ਮਿੱਟੀ ਨੂੰ ਵੀ ਹੱਥ ਲਾਇਆ। ਵੀਹ ਤੋਂ ਪੱਚੀ ਦਿਨ ਉਸ ਬੰਦੇ ਨੇ ਆਪਣੇ ਹੱਥਾਂ ਨਾਲ ਪੂਰਾ ਪਰਿਵਾਰ ਆਪਣੇ ਹਲਕੇ ਦੇ ਵਿੱਚ, ਆਪਣੇ ਜ਼ਿਲ੍ਹੇ ਦੇ ਵਿੱਚ ਕੰਮ ਕੀਤਾ। ਐਵੇਂ ਗੱਲਾਂ ਕਰੀ ਜਾਂਦੇ ਨਾ। ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਕੰਮ ਗੱਲਾਂ ਕਰਨ ਤੋਂ ਸਿਵਾ, ਕਾਂਗਰਸੀਆਂ ਨੂੰ ਗੱਲਾਂ ਕਰਨ ਤੋਂ ਸਿਵਾ ਇਹਨਾਂ ਦੇ ਪੱਲੇ ਕੱਖ ਨਹੀਂ ਹੈ।
ਨੀ ਪੀਲੀਆਂ ਸ਼ਰਟਾਂ ਤੇ ਤੁਹਾਡੀ ਵੀ ਬਹੁਤ ਮਸ਼ਹੂਰ ਰਹੀਆਂ।
ਕੋਈ ਇਹਨਾਂ ਨੇ ਕਿਸੇ ਦੀ ਮਦਦ ਨਹੀਂ ਕੀਤੀ, ਕੋਈ ਕੰਮ ਨਹੀਂ ਕੀਤਾ, ਬਸ ਹੁਣ ਗੱਲਾਂ ਕਰਨ ਨੂੰ ਆ ਗਏ ਨਾ, ਉਹ ਰਹਿ ਗਿਆ ਜੀ, ਉਹ ਹੋ ਗਿਆ ਜੀ। ਅਸੀਂ ਦਾਅਵੇ ਨਾਲ ਕਹਿੰਦੇ ਆ, ਜੋ ਆਮ ਆਦਮੀ ਪਾਰਟੀ ਨੇ ਲੋਕਾਂ ਦੀ ਮਦਦ ਕੀਤੀ ਹੈ, ਸਾਡੇ ਪ੍ਰਧਾਨ ਹੋਣ ਡਿਸਟ੍ਰਿਕਟ ਦੇ, ਚਾਹੇ ਸਾਡੇ ਵਲੰਟੀਅਰ ਹੋਣ, ਚਾਹੇ ਸਾਡੇ ਲੀਡਰ ਹੋਣ, ਚਾਹੇ ਮੰਤਰੀ ਹੋਣ, ਨੰਗੀ ਪੈਰੀਂ ਜਾ ਜਾ ਕੇ ਤੇ ਲੋਕਾਂ ਦੀ ਮਦਦ ਕੀਤੀ ਹੈ ਤੇ ਲੋਕਾਂ ਦਾ ਸਾਥ ਦਿੱਤਾ ਇਸ ਮੁਸੀਬਤ ਦੀ ਘੜੀ ਦੇ ਵਿੱਚ।
ਵੱਡੀਆਂ ਆਸਾਂ ਸੀਗੀਆਂ ਜਿੱਥੇ ਨੁਕਸਾਨ ਹੋਇਆ ਕਿ ਪੰਜਾਬ ਦੇ ਵਿੱਚ ਜਿਹੜੇ ਆ ਪੀਐਮ ਆਉਣਗੇ ਤਾਂ ਵੱਡਾ ਜਿਹੜਾ ਜਿਹੜਾ ਨੁਕਸਾਨ ਜਿਹੜਾ ਹੋਇਆ ਉਹਨਾਂ ਦੇ ਲਈ ਭਰਪਾਈ ਦੇ ਲਈ ਜਿਹੜਾ ਫੰਡ ਦੇ ਕੇ ਜਾਣਗੇ। ਸੋਲਾਂ ਸੌ ਕਰੋੜ ਦਿੱਤਾ ਗਿਆ, ਪਰ ਉੱਥੇ ਹੀ ਤੁਹਾਡੇ ਵੱਲੋਂ ਤੇ ਕਾਂਗਰਸ ਦੇ ਵੱਲੋਂ ਜਿਹੜੇ ਵੱਡੇ ਸਵਾਲ ਖੜੇ ਕੀਤੇ ਗਏ ਕਿ ਸੋਲਾਂ ਸੌ ਕਰੋੜ ਦੇ ਨਾਲ ਜਿਹੜੀਆਂ ਨੁਕਸਾਨ ਹੋਇਆ ਉਸ ਦੀ ਭਰਪਾਈ ਵੀ ਨਹੀਂ ਹੋਵੇਗੀ। ਉੱਥੇ ਹੀ ਜੇਕਰ ਬੀਜੇਪੀ ਦੀ ਗੱਲਬਾਤ ਕੀਤੀ ਜਾਵੇ, ਬੀਜੇਪੀ ਵੱਲੋਂ ਵੀ ਕਿਹਾ ਗਿਆ ਕਿ ਬਾਰਾਂ ਸੌ ਕਰੋੜ ਤਾਂ ਮੌਜੂਦਾ ਸਰਕਾਰ ਨੂੰ ਵੀ ਦਿੱਤਾ ਗਿਆ ਸੀ ਅਜਿਹੇ ਜਿਹੇ ਹਾਲਾਤਾਂ ਵਿੱਚ ਵਰਤਣ ਲਈ, ਉਹਨਾਂ ਵੱਲੋਂ ਕਿੱਥੇ ਗਿਆ ਉਹ?
ਜਿਹੜੀ ਸੋਲਾਂ ਸੌ ਕਰੋੜ ਦੀ ਤੁਸੀਂ ਗੱਲ ਕਰਦੇ ਹੋ, ਲੱਗਦਾ ਕਿ ਸੋਲਾਂ ਸੌ ਕਰੋੜ ਨਾਲ ਪੰਜਾਬ ਦਾ ਘੱਟੋ ਘੱਟ ਚੌਦਾਂ ਪੰਦਰਾਂ ਜ਼ਿਲ੍ਹੇ ਜਿਹੜੇ ਅਫੈਕਟਡ ਹੋਏ ਨਾ, ਉਹਦਾ ਹੱਲ ਹੋ ਜਾਏਗਾ? ਮੈਨੂੰ ਲੱਗਦਾ ਪੰਜਾਹ ਤੋਂ ਸੌ ਕਰੋੜ ਦਾ ਨੁਕਸਾਨ ਤੇ ਸਾਡੇ ਕੱਲਾ ਮਾਧੋਪੁਰ ਹੋ ਗਿਆ। ਘੱਟੋ ਘੱਟ ਸੌ, ਮੈਨੂੰ ਲੱਗਦਾ ਵੀ ਸੌ ਕਰੋੜ ਤੋਂ ਵੀ ਵੱਧ ਜਿਹੜਾ ਨੁਕਸਾਨ ਸਾਡੇ ਮਾਧੋਪੁਰ ਹੋ ਗਿਆ ਤੇ ਸੋਲਾਂ ਸੌ ਕਰੋੜ ਨਾਲ ਪੰਦਰਾਂ ਜ਼ਿਲ੍ਹੇ ਅਫੈਕਟਡ ਹੋਏ ਨਾ, ਪੂਰੇ ਪੰਜਾਬ ਦੇ ਵਿੱਚ ਪਾਣੀ ਪਾਣੀ ਹੋ ਗਿਆ। ਇਹ ਕੁਦਰਤ ਦੀ ਮਾਰ ਸੀ। ਇਹ ਨਾ ਮੈਂ ਤੋੜਿਆ ਬੰਨ, ਨਾ ਸਾਡੇ ਕਿਸੇ ਲੀਡਰ ਨੇ ਤੋੜਿਆ, ਨਾ ਭਗਵੰਤ ਮਾਨ ਨੇ। ਅੱਜ ਆਪੋਜੀਸ਼ਨ ਨੇ ਭਗਵੰਤ ਮਾਨ ਤੇ ਲਾਈ ਜਾਂਦੇ ਨੇ ਜੀ, ਇਹ ਵੀ ਕਸੂਰ ਭਗਵੰਤ ਮਾਨ ਦਾ। ਉਹ ਯਾਰ, ਕੋਈ ਦਿਮਾਗ ਕੋਲੋਂ ਕੰਮ ਲੈ ਲਓ। ਪੂਰਾ ਹਿਮਾਚਲ ਰੁੜ ਗਿਆ, ਪੂਰਾ ਜੰਮੂ ਕਸ਼ਮੀਰ ਰੁੜ ਗਿਆ, ਉੱਤਰਾਖੰਡ ਮਸੂਰੀ ਤੱਕ ਦੇਖੋ ਕੀ ਹੋ ਰਿਹਾ। ਤੇ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਨੇ ਜੋ ਕੰਮ ਕੀਤਾ, ਅੱਜ ਉਸ ਕੰਮ ਦੇ ਲੋਕ ਕਾਇਲ ਨੇ ਔਰ ਵਾਕਈ ਇਹ ਲੋਕਾਂ ਨੇ ਕਿਹਾ ਕਿ ਇਹ ਭਗਵੰਤ ਮਾਨ ਸਰਕਾਰ ਹੀ, ਇਸ ਤੋਂ ਇਲਾਵਾ ਕੋਈ ਹੋਰ ਸਰਕਾਰ ਹੁੰਦੀ ਤੇ ਅੱਜ ਪੰਜਾਬ ਬਰਬਾਦ ਹੋ ਗਿਆ ਹੈ।
ਤੇ ਤੁਸੀਂ ਗੱਲ ਕੀਤੀ ਵੀ ਉੱਥੇ ਸਿਰਫ ਸਾਡੇ ਹੀ ਵਲੰਟੀਅਰ, ਸਾਡੇ ਹੀ ਜਿਹੜੇ ਬੰਦੇ ਜਿਹੜੇ ਉੱਥੇ ਨਜ਼ਰ ਆਏ। ਜੇਕਰ Congress ਦੀ ਗੱਲ ਕੀਤੀ ਜਾਵੇ, ਜੋਗਿੰਦਰਪਾਲ ਦੇ ਵੱਲੋਂ ਵੀ ਆਪਣੇ ਵਲੰਟੀਅਰ ਨੂੰ ਲੈ ਕੇ ਜਿਹੜੀ ਲੋਕਾਂ ਦੀ ਹੈਲਪ ਕੀਤੀ ਗਈ। ਬੀਜੇਪੀ ਦੀ ਗੱਲ ਕਰੀਏ ਤਾਂ ਐਕਸ ਐਮਐਲਏ ਸੀਮਾ ਦੇਵੀ ਵੱਲੋਂ ਵੀ ਉਹਨਾਂ ਪਿੰਡਾਂ ਵਿੱਚ ਜਿਹੜੀ ਰਸਦ ਮੁਹੱਈਆ ਕਰਵਾਈ ਗਈ, ਉਹਨਾਂ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਉਹ ਦੇਖੋ, ਜੋਗਿੰਦਰਪਾਲ ਦੇ ਬਾਰੇ ਮੈਂ ਕੀ ਬੋਲਾਂ? ਜੋਗਿੰਦਰਪਾਲ ਦੇ ਬਾਰੇ ਮੈਂ ਇੱਕੋ ਗੱਲ ਕਹਿਣਾ ਚਾਹਨਾ ਕਿ ਰੱਬ ਉਹਦੀ ਚੰਗੀ ਹੈਲਥ ਕਰੇ। ਮੈਨੂੰ ਪਤਾ ਲੱਗਿਆ ਕਿ ਉਹਦੀ ਹੈਲਥ ਨਹੀਂ ਠੀਕ। ਉਹਦੀ ਲੰਬੀ ਉਮਰ ਕਰੇ, ਉਹਨੂੰ ਸ਼ਕਤੀ ਦੇਵੇ, ਉਹਦੀ ਸਿਹਤ ਠੀਕ ਕਰੇ, ਬਸ ਉਹਦੇ ਬਾਰੇ ਮੈਂ ਇਹੋ ਹੀ ਕਹਿਣਾ ਚਾਹਨਾ। ਔਰ ਰਹੀ ਗੱਲ ਸੀਮਾ ਦੇਵੀ ਦੀ, ਸੀਮਾ ਦੇਵੀ ਤੇ ਮੈਨੂੰ ਕਿਤੇ ਲੱਭੀ ਨਹੀਂ। ਸੀਮਾ ਦੇਵੀ ਤੇ ਸੀਮਾ ਦੇਵੀ ਹੋਣੀ ਬਸ WhatsApp ਤੇ ਤੇ ਮੋਬਾਈਲਾਂ ਤੇ ਪਾ ਪਾ ਕੇ ਤੇ ਪੋਸਟਾਂ, ਇੱਥੇ ਇਹ ਨਹੀਂ ਹੋਇਆ, ਉੱਥੇ ਉਹ ਨਹੀਂ ਹੋਇਆ। ਯਾਰ, ਤੁਸੀਂ ਵੀ ਭੋਏ ਹਲਕੇ ਦੇ ਵਿੱਚੋਂ ਕਦੀ ਵੋਟਾਂ ਲਈਆਂ ਸੀ, ਤੁਸੀਂ ਵੀ ਕਦੀ ਐਮਐਲਏ ਬਣੇ ਸੀ, ਤੁਸੀਂ ਵੀ ਲੋਕਾਂ ਦੇ ਵਿੱਚ ਰਹੇ ਹੋ, ਉੱਥੇ ਹੀ ਰਹਿ ਰਹੇ ਹੋ। ਕੀ ਕੀਤਾ ਲੋਕਾਂ ਵਾਸਤੇ? ਦਸ ਰੁਪਏ ਦੀ ਕਿਸੇ ਦੀ ਮਦਦ ਨਹੀਂ ਤੁਸੀਂ ਕੀਤੀ। ਅੱਜ ਤੁਸੀਂ ਗੱਲਾਂ ਕਰ ਰਹੇ ਹੋ। ਗੱਲਾਂ ਕਰਨੀਆਂ ਸੌਖੀਆਂ ਮੈਡਮ, ਕੰਮ ਕਰਨੇ ਬਹੁਤ ਔਖੇ ਨੇ।
ਕੀ ਲੱਗਦਾ ਹੈ ਕਿ ਹੁਣ ਜਿਹੜਾ ਨੁਕਸਾਨ ਇੰਨਾ ਵੱਡਾ ਹੋਇਆ ਹੈ, ਉਹਨਾਂ ਦੀ ਭਰਪਾਈ ਕਰਨ ਦੇ ਲਈ ਕਿੰਨਾ ਕੁ ਹੋਰ ਟਾਈਮ ਲੱਗੇਗਾ?
ਦੇਖੋ, ਟਾਈਮ ਲੱਗਣਾ ਹੈ, ਕੁਦਰਤ ਨੇ ਬਹੁਤ ਵੱਡਾ, ਕਹਿੰਦੇ ਅਸੀਂ ਖੇਤ ਜੋ ਖੁਸ਼ੀਆਂ ਬੀਜੀਆਂ, ਬਣ ਖੁਦਕੁਸ਼ੀਆਂ ਕਿਉਂ ਉੱਗੀਆਂ, ਇਹ ਰੁੱਤ ਹੈ ਕਿਹੜੇ ਤੌਰ ਦੀ, ਇਹ ਮੌਸਮ ਕਿਸ ਹਿਸਾਬ ਦਾ, ਕੀ ਦੱਸੀਏ ਹਾਲ ਪੰਜਾਬ ਦਾ, ਕੀ ਦੱਸੀਏ ਹਾਲ ਪੰਜਾਬ ਦਾ। ਪੰਜਾਬ ਨੂੰ ਪਾਣੀ ਨੇ ਬਹੁਤ ਮਾਰਿਆ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀ, ਪਰ ਚਲੋ ਸਰਕਾਰ ਤੇ ਪੂਰਾ ਭਰੋਸਾ ਹੈ ਲੋਕਾਂ ਨੂੰ, ਸਰਕਾਰ ਤੇ ਪੂਰਾ ਯਕੀਨ ਹੈ, ਸਰਕਾਰ ਕਰ ਰਹੀ ਹੈ ਲੋਕਾਂ ਦੀ ਮਦਦ, ਜਿਨ੍ਹਾਂ ਦੇ ਘਰ ਟੁੱਟ ਗਿਆ, ਜਿਨ੍ਹਾਂ ਦੇ ਪਸ਼ੂ ਰੁੜ ਗਿਆ, ਜਿਨ੍ਹਾਂ ਦੀ ਜ਼ਮੀਨਾਂ ਦੀ ਬਰਬਾਦੀ ਹੋਈ ਹੈ। ਪਟਵਾਰੀ, ਗਰਦੌਰ, ਸਾਰੇ ਮਹਿਕਮੇ ਪ੍ਰਸ਼ਾਸਨ ਲੱਗੇ ਆ, ਗਰਦੌਰੀਆਂ ਹੋ ਰਹੀਆਂ, ਫਸਲਾਂ ਜਿਹੜੀਆਂ ਤਬਾਹ ਹੋ ਰਹੀਆਂ ਉਹ ਦੇਖ ਰਹੇ ਆ। ਸੋ ਸਾਨੂੰ ਪੂਰਾ ਯਕੀਨ ਹੈ ਸਰਕਾਰ ਵਧੀਆ ਕਰੇਗੀ।
ਲਗਾਤਾਰ ਜਿਹੜੀਆਂ ਗਾਂਹ ਸਤਾਈ ਦੀ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ, ਚਾਹੇ ਮੌਜੂਦਾ ਦੀ ਗੱਲ ਕੀਤੀ ਜਾਵੇ, ਚਾਹੇ Congress ਦੀ ਗੱਲ ਕੀਤੀ ਜਾਵੇ, ਚਾਹੇ ਬੀਜੇਪੀ ਦੀ ਗੱਲ ਕੀਤੀ ਜਾਵੇ। ਉੱਥੋਂ ਨੈਸ਼ਨਲ ਸਪੋਕਸਪਰਸਨ ਟੀਨਾ ਚੌਧਰੀ ਹੋਣਾ ਦੇ ਵੱਲੋਂ ਆਪਣਾ ਜਿਹੜਾ ਆ ਘਰ ਭੋਏ ਦੇ ਵਿੱਚ ਬਣਾਇਆ ਗਿਆ ਗਾਂਹ ਸਤਾਈ ਦੀ ਤਿਆਰੀ ਕਰਨ ਦੇ ਲਈ, ਕਿਵੇਂ ਵੇਖਦੇ ਹੋ?
ਮੈਂ ਕਹਿੰਦਾ ਜੀ ਇੱਕ ਛੱਡ ਕੇ ਭਾਵੇਂ ਇੱਕੀ ਘਰ ਬਣਾ ਲੈਣ, ਘਰ ਬਣਾਉਣ ਨਾਲ ਕੀ ਹੋਣਾ? ਘਰ ਬਣਾਉਣ ਨਾਲ ਕੁਝ ਨਹੀਂ ਹੋਣਾ। ਲੋਕਾਂ ਦੀ ਮਾੜੇ ਸਮੇਂ ਦੇ ਵਿੱਚ ਕਿੰਨ ਮਦਦ ਕੀਤੀ ਹੈ, ਕਿੰਨ ਬਾਂਹ ਫੜੀ ਹੈ, ਕਿੰਨ ਕੰਮ ਕੀਤੇ ਹੈ, ਉਹ ਤੇ ਮੈਨੂੰ ਕਿਤੇ ਕੋਈ ਲੱਭਿਆ ਨਹੀਂ। ਘਰ ਜਿੰਨੇ ਮਰਜ਼ੀ ਬਣਾਈ ਜਾਓ, ਘਰ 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 ਤੋਂ ਉਸ ਤੋਂ ਪਹਿਲਾਂ ਵੀ ਉਹਨੇ ਮੌਜੂਦਾ ਸਰਕਾਰ ਤੋਂ ਕਿਉਂ ਅੱਕੇ ਪਏ ਨਾ?
ਉਹ ਤਾਂ ਕਹਿੰਦੇ ਕਿ ਮੌਜੂਦਾ ਸਰਕਾਰ ਤੋਂ ਲੋਕੀ ਅੱਕੇ ਪਏ ਨੇ।
ਮੌਜੂਦਾ ਸਰਕਾਰ ਤੋਂ ਲੋਕ ਨਹੀਂ ਅੱਕੇ ਪਏ, ਮੌਜੂਦਾ ਸਰਕਾਰ ਤੋਂ ਬੀਜੇਪੀ ਕਾਂਗਰਸੀ ਵਾਲੇ ਅੱਕੇ ਪਏ ਆ ਕਿ ਕਦੋਂ ਸਤਾਈ ਆਵੇ ਤੇ ਕਦੋਂ ਅਸੀਂ ਇਲੈਕਸ਼ਨ ਲੜੀਏ, ਕਦੋਂ ਅਸੀਂ ਐਮਐਲਏ ਬਣੀਏ। ਉਹ ਭੁੱਲ ਜਾਓ, ਮੈਦਾਨ ਸਾਫ਼ ਹੋ ਗਿਆ। ਜੋ ਲਾਲ ਚੰਦ ਕਟਾਰੂਚੱਕ ਨੇ ਭੋਏ ਦੇ ਵਿੱਚ ਕੀਤਾ, ਨਾ ਕਿਸੇ ਅੱਜ ਤੱਕ ਲੀਡਰ ਨੇ ਕੀਤਾ, ਨਾ ਕੋਈ ਐਮਐਲਏ ਲੱਭਿਆ, ਔਰ ਅੱਗੇ ਵੀ ਕੋਈ ਨਹੀਂ ਲੱਭ ਰਿਹਾ। ਸਭ ਮੈਦਾਨ ਸਾਫ਼ ਕਰ ਛੜਿਆ, ਉਹ ਇਕੱਲਾ ਹੀ ਬੜਾ ਲੋਕਾਂ ਦੇ ਨਾਲ ਖੜਾ।
ਸਤਾਈ ਕਿਵੇਂ ਵੇਖਦੇ ਹੋ ਤੁਸੀਂ?
ਸਤਾਈ ਦੇ ਵਿੱਚ ਕੋਈ ਗੱਲ ਨਹੀਂ, ਸਰਕਾਰ ਰਿਪੀਟ ਹੋਏਗੀ, ਵੋਟਾਂ ਪਾਣਗੇ ਲੋਕ, ਨਾਲ ਆ ਸਰਕਾਰ ਦੇ, ਬਿਲਕੁਲ ਸਾਨੂੰ ਪੂਰਾ ਭਰੋਸਾ।
Thank you. ਸੋ ਇਹ ਸੀਗੇ ਆਮ ਆਦਮੀ ਪਾਰਟੀ ਤੋਂ ਸੀਨੀਅਰ ਆਗੂ ਸਾਹਿਬ ਸਿੰਘ ਸਾਬਾ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜਾ ਪਿਛਲੇ ਦਿਨੀ ਜਿਹੜੇ ਹੜ੍ਹ ਦੀ ਮਾਰ ਦੇ ਨਾਲ ਸਰਹੱਦੀ ਏਰੀਏ ਜਿਹੜੇ ਇਫੈਕਟਡ ਹੋਏ ਨੇ, ਉਹਨਾਂ ਨੂੰ ਮੁੜ ਤੋਂ ਪਹਿਲਾਂ ਵਾਂਗੂ ਖੜਾ ਕਰਨ ਦੇ ਵਿੱਚ ਜਿਹੜੀ ਆਮ ਆਦਮੀ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹ ਦਿਨ ਰਾਤ ਜਿਹੜੀ ਜੁਟੀ ਹੋਈ ਆ। ਉੱਥੇ ਉਹਨਾਂ ਵੱਲੋਂ ਜਿਹੜਾ ਵੀ ਪਿਛਲੇ ਦਿਨੀ ਆਪਣੇ ਪਿੰਡ ਬੇੜੀਆਂ ਬਜ਼ੁਰਗ ਦੀ ਗੱਲਬਾਤ ਕੀਤੀ ਜਾਵੇ ਤਾਂ ਜਿਹੜੇ ਪਿੰਡ ਜਿਹੜੇ ਇਸ ਹੜ੍ਹ ਦੀ ਮਾਰ ਦੇ ਵਿੱਚ ਆਏ ਸੀ, ਉਹਨਾਂ ਨੂੰ ਬਚਾਉਣ ਦੇ ਵਿੱਚ ਸਿਰ ਤੋੜਵਾਂ ਯਤਨ ਜਿਹੜਾ ਸਾਹਿਬ ਸਿੰਘ ਸਾਬਾ ਉਹਨਾਂ ਦੇ ਵੱਲੋਂ ਵੀ ਕੀਤਾ ਜਾਂਦਾ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੁੜ ਪਹਿਲਾਂ ਵਾਂਗੂ ਖੜਾ ਕੀਤਾ ਜਾਵੇ, ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਬਣਾਇਆ ਜਾਵੇ, ਮੁੜ ਪੈਰਾਂ ਤੇ ਖੜਾ ਕਰਨ ਦੇ ਲਈ ਉਹਨਾਂ ਦੇ ਵੱਲੋਂ ਸਿਰ ਤੋੜਵੇਂ ਜਿਹੜੇ ਯਤਨ ਕੀਤੇ ਜਾ ਰਹੇ ਨੇ। ਔਰ ਰਹੀ ਗੱਲ ਵਿਰੋਧੀ ਧਿਰਾਂ ਦੀ ਗੱਲਬਾਤ ਕਰਨ ਦੀ, ਉਹ ਸਿਰਫ ਓਨਲੀ ਸੈਲਫੀਆਂ ਤੱਕ ਹੀ ਸੀਮਤ ਸਨ, ਜਦਕਿ ਗਰਾਊਂਡ ਲੈਵਲ ਤੇ ਉਤਰ ਕੇ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਜਿਹੜਾ ਨਹੀਂ ਕੀਤਾ ਗਿਆ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।